ਪੰਜਾਬ 'ਚ ਹੜ੍ਹਾਂ ਦੇ ਰਾਹਤ ਕਾਰਜਾਂ ਨੂੰ ਲੈ ਕੇ ਮੁੱਖ ਮੰਤਰੀ ਮਾਨ ਨੇ ਸੱਦੀ ਹਾਈ ਲੈਵਲ ਮੀਟਿੰਗ। 11 ਵਜੇ ਚੰਡੀਗੜ੍ਹ ਦੇ ਵਿੱਚ ਸੀਐਮ ਰਿਹਾਇਸ਼ ਤੇ ਹੋਵੇਗੀ ਬੈਠਕ। ਵੀਡੀਓ ਕਾਨਫਰੰਸਿੰਗ ਦੇ ਰਾਹੀਂ ਜੁੜਨਗੇ ਸਾਰੇ ਜ਼ਿਲ੍ਹਿਆਂ ਦੇ ਡੀਸੀਜ਼। ਹੜ੍ਹਾਂ ਨੂੰ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਤਾਈ ਚਿੰਤਾ। ਸਾਰੇ ਕੇਂਦਰੀ ਰਾਜ ਮੰਤਰੀਆਂ ਨੂੰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾਣ ਦੇ ਦਿੱਤੇ ਨਿਰਦੇਸ਼। ਰਾਜ ਮੰਤਰੀਆਂ ਦੇ ਨਾਲ ਤਾਲਮੇਲ ਕਰਨਗੇ ਤਰੁਣ ਚੁੱਘ। ਪੰਜਾਬ 'ਚ ਹੜ੍ਹਾਂ ਦੇ ਕਾਰਨ ਹੁਣ ਤੱਕ 55 ਲੋਕਾਂ ਦੀ ਹੋਈ ਮੌਤ। 2214 ਪਿੰਡ ਅਜੇ ਵੀ ਨੇ ਪ੍ਰਭਾਵਿਤ। 23,000 ਤੋਂ ਵੱਧ ਲੋਕ ਕੀਤੇ ਜਾ ਚੁੱਕੇ ਨੇ ਰੈਸਕਿਊ। ਹੜ੍ਹਾਂ ਦਾ ਪਾਣੀ ਉਤਰਿਆ ਤਾਂ ਦਿਖਣ ਲੱਗੇ ਤਬਾਹੀ ਦੇ ਨਿਸ਼ਾਨ। ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚ ਚੜ੍ਹੀ ਗੋਡੇ ਗੋਡੇ ਰੇਤ, ਪਾਣੀ ਦੇ ਵਿੱਚ ਤਬਾਹ ਤਬਾਹ ਹੋਈ ਮਸ਼ੀਨਰੀ। ਹੜ੍ਹ ਪੀੜਤਾਂ ਦੀ ਮਦਦ ਦੇ ਲਈ ਐਸਜੀਪੀਸੀ ਨੇ ਰੱਖੇ 20 ਕਰੋੜ। ਹਰਜਿੰਦਰ ਸਿੰਘ ਧਾਮੀ ਬੋਲੇ, ਕਿਸਾਨਾਂ ਨੂੰ ਦੇਵਾਂਗੇ 8 ਲੱਖ ਲੀਟਰ ਡੀਜ਼ਲ। ਜ਼ਰੂਰੀ ਸਮਾਨ ਦੇਣ ਦੇ ਨਾਲ ਨਾਲ ਪਿੰਡਾਂ ਦੇ ਵਿੱਚ ਲਾਏ ਜਾਣਗੇ ਮੈਡੀਕਲ ਕੈਂਪ। ਬਠਿੰਡਾ ਦੇ ਪਿੰਡ ਜੀਦਾ ਦੇ ਵਿੱਚ ਹੋਏ ਧਮਾਕੇ ਦਾ ਮਾਮਲਾ ਗਰਮਾਇਆ। ਸੂਤਰਾਂ ਮੁਤਾਬਿਕ ਭਾਰਤੀ ਫੌਜ ਵੀ ਕਰੇਗੀ ਮਾਮਲੇ ਦੀ ਜਾਂਚ। ਹਾਦਸੇ ਦੇ ਵਿੱਚ ਪਿਓ ਪੁੱਤਰ ਹੋਏ ਨੇ ਜ਼ਖਮੀ। ਪੁੱਤ ਨੇ ਆਨਲਾਈਨ ਮੰਗਵਾਈ ਸੀ ਵਿਸਫੋਟਕ ਸਮੱਗਰੀ। ਏਸ਼ੀਆ ਕੱਪ ਦੇ ਵਿੱਚ ਭਾਰਤ ਪਾਕਿਸਤਾਨ ਦੇ ਵਿਚਾਲੇ ਹੋਣ ਵਾਲੇ ਮੈਚ ਤੇ ਸਾਬਕਾ ਕ੍ਰਿਕਟਰ ਹਰਭਜਨ ਸਿੰਘ ਨੇ ਚੁੱਕੇ ਸਵਾਲ। ਕਿਹਾ, ਜਦੋਂ ਬਾਕੀ ਚੀਜ਼ਾਂ ਤੇ ਰੋਕ ਤਾਂ ਫਿਰ ਮੈਚ ਕਿਉਂ? ਕਪਿਲ ਦੇਵ ਬੋਲੇ, ਇਹ ਦੇਸ਼ਾਂ ਦੀ ਪਾਲਿਸੀ, ਦੇਸ਼ ਚਾਹੇਗਾ ਤਾਂ ਹੋਣਾ ਚਾਹੀਦਾ ਮੈਚ। ਹਿਸਾਰ ਤੋਂ ਜੈਪੁਰ ਫਲਾਈਟ ਦੀ ਅੱਜ ਤੋਂ ਹੋਵੇਗੀ ਸ਼ੁਰੂਆਤ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਚੰਡੀਗੜ੍ਹ ਤੋਂ ਸ਼ਾਮ 5:30 ਵਜੇ ਵਰਚੁਅਲੀ ਦਿਖਾਉਣਗੇ ਹਰੀ ਝੰਡੀ। 1957 ਰੁਪਏ ਰੱਖਿਆ ਗਿਆ ਇੱਕ ਪਾਸੇ ਦਾ ਕਿਰਾਇਆ। ਦੇਸ਼ ਦੇ ਉਪ ਰਾਸ਼ਟਰਪਤੀ ਵਜੋਂ ਅੱਜ ਸਹੁੰ ਚੁੱਕਣਗੇ ਡਾਕਟਰ ਸੀਪੀ ਰਾਧਾਕ੍ਰਿਸ਼ਨਨ। ਰਾਸ਼ਟਰਪਤੀ ਦ੍ਰੌਪਦੀ ਮੁਰਮੂ ਚੁਕਾਉਣਗੇ ਹਲਫ। ਦਿੱਲੀ ਦੇ ਵਿੱਚ ਰਾਸ਼ਟਰਪਤੀ ਭਵਨ ਦੇ ਵਿੱਚ ਹੋਵੇਗਾ ਪ੍ਰੋਗਰਾਮ। ਸਾਰਾਗੜ੍ਹੀ ਦੀ ਸ਼ਹਾਦਤ ਨੂੰ ਸਮਰਪਿਤ ਫਿਰੋਜ਼ਪੁਰ ਦੇ ਵਿੱਚ ਹੋਵੇਗਾ ਸੂਬਾ ਪੱਧਰੀ ਸਮਾਗਮ। ਗੁਰਦੁਆਰਾ ਸਾਰਾਗੜ੍ਹੀ ਦੇ ਵਿੱਚ ਹੋਣ ਵਾਲੇ ਸਮਾਗਮ ਦੇ ਵਿੱਚ ਕੈਬਨਿਟ ਮੰਤਰੀ ਬਲਜੀਤ ਕੌਰ ਹੋਣਗੇ ਸ਼ਾਮਿਲ। 21 ਸਿੱਖ ਫੌਜੀਆਂ ਨੇ ਪਠਾਣਾਂ ਨੂੰ ਦਿੱਤਾ ਸੀ ਮੂੰਹ ਤੋੜ ਜਵਾਬ।
News headlines के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab. ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਹੜ੍ਹਾਂ ਦੇ ਕਾਰਨ ਹੋਈ ਤਬਾਹੀ ਦੀ। ਇੱਕ ਪਾਸੇ ਪੂਰਾ ਪੰਜਾਬ, ਪੰਜਾਬ ਦੇ 23 ਦੇ 23 ਜ਼ਿਲ੍ਹੇ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਹੋਏ ਨੇ, ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਤਾਂ ਇਸ ਦੇ ਵਿਚਾਲੇ ਅੱਜ ਚੰਡੀਗੜ੍ਹ ਦੇ ਵਿੱਚ ਸੀਐਮ ਮਾਨ ਦੀ ਮੀਟਿੰਗ ਹੋਣ ਜਾ ਰਹੀ ਹੈ। ਹੜ੍ਹਾਂ ਦੀ ਮੌਜੂਦਾ ਸਥਿਤੀ ਦਾ ਜਾਇਜ਼ਾ ਇਸ ਮੀਟਿੰਗ ਦੇ ਵਿੱਚ ਲਿਆ ਜਾਵੇਗਾ। ਵੀਡੀਓ ਕਾਨਫਰੰਸ ਦੇ ਜ਼ਰੀਏ ਡੀਸੀਜ਼ ਦੇ ਨਾਲ ਮੀਟਿੰਗ ਕਰਨਗੇ। ਸੈਕਟਰੀ ਤੇ ਚੀਫ ਸੈਕਟਰੀ ਵੀ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਲੋਕਾਂ ਨੂੰ ਮਿਲਣ ਵਾਲੀਆਂ ਸਹੂਲਤਾਂ ਬਾਰੇ ਚਰਚਾ ਹੋਵੇਗੀ। ਕੱਲ੍ਹ ਹੀ ਮੁੱਖ ਮੰਤਰੀ ਮਾਨ ਨੂੰ ਹਸਪਤਾਲ ਤੋਂ ਛੁੱਟੀ ਮਿਲੀ ਹੈ, ਕਿਉਂਕਿ 5 ਸਤੰਬਰ ਤੋਂ ਮੁੱਖ ਮੰਤਰੀ ਮਾਨ ਹਸਪਤਾਲ ਦੇ ਵਿੱਚ ਦਾਖਲ ਸਨ। ਤਾਂ ਜਿਵੇਂ ਹੀ ਕੱਲ ਹਸਪੀਟਲ ਤੋਂ ਸ਼ਾਮ ਵੇਲੇ ਛੁੱਟੀ ਮਿਲੀ ਤਾਂ ਉਸ ਤੋਂ ਬਾਅਦ ਚ ਮੁੱਖ ਮੰਤਰੀ ਮਾਨ ਪੂਰੇ ਐਕਟਿਵ ਨਜ਼ਰ ਆ ਰਹੇ ਨੇ। ਅੱਜ ਮੀਟਿੰਗ ਵੀ ਸੱਦ ਲਈ ਗਈ ਹੈ। ਹੜ੍ਹਾਂ ਦੀ ਮੌਜੂਦਾ ਸਥਿਤੀ ਦਾ ਇਸ ਮੀਟਿੰਗ ਦੇ ਵਿੱਚ ਜਾਇਜ਼ਾ ਲਿਆ ਜਾਵੇਗਾ। ਦਰਅਸਲ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਡੀਸੀਜ਼ ਦੇ ਨਾਲ ਇਹ ਮੀਟਿੰਗ ਮੁੱਖ ਮੰਤਰੀ ਮਾਨ ਦੇ ਵੱਲੋਂ ਕੀਤੀ ਜਾਵੇਗੀ। ਸੈਕਟਰੀ ਤੇ ਚੀਫ ਸੈਕਟਰੀ ਵੀ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ ਤੇ ਹੜ੍ਹਾਂ ਨੂੰ ਲੈ ਕੇ ਫਿਲਹਾਲ ਕਿਸ ਤਰੀਕੇ ਦੇ ਹਾਲਾਤ ਨੇ, ਮੌਜੂਦਾ ਸਥਿਤੀ ਕੀ ਹੈ, ਇਸ ਬਾਰੇ ਪੂਰੀ ਸਮੀਖਿਆ ਕੀਤੀ ਜਾਵੇਗੀ। ਪੂਰੀ ਜਾਣਕਾਰੀ ਡੀਸੀਜ਼ ਤੋਂ, ਅਧਿਕਾਰੀਆਂ ਤੋਂ ਲਈ ਜਾਵੇਗੀ ਤਾਂ ਉਸ ਦੇ ਲਿਹਾਜ਼ ਦੇ ਨਾਲ ਹੀ ਅਗਲੇ ਕਦਮ ਜੋ ਕਿ ਸਰਕਾਰ ਦੇ ਵੱਲੋਂ ਚੁੱਕੇ ਜਾਣਗੇ, ਕਿਉਂਕਿ ਹੜ੍ਹਾਂ ਦੇ ਕਾਰਨ ਪੰਜਾਬ ਦੇ ਵਿੱਚ 23 ਦੇ 23 ਜ਼ਿਲ੍ਹਿਆਂ ਦੇ ਵਿੱਚ ਵੱਡੇ ਪੱਧਰ ਤੇ ਨੁਕਸਾਨ ਹੋਇਆ, ਚਾਹੇ ਉਹ ਕਿਸਾਨਾਂ ਦੀ ਫਸਲ ਦੀ ਗੱਲ ਹੋਵੇ, ਲੋਕਾਂ ਦੇ ਘਰਾਂ ਦੀ ਗੱਲ ਹੋਵੇ, ਘਰਾਂ ਦੇ ਵਿੱਚ ਪਏ ਸਾਜੋ ਸਮਾਨ ਦੀ ਗੱਲ ਹੋਵੇ, ਤਾਂ ਲੋਕਾਂ ਦਾ ਵੱਡੇ ਪੱਧਰ ਤੇ ਇਸ ਹੜ੍ਹਾਂ ਦੇ ਕਾਰਨ ਨੁਕਸਾਨ ਹੋਇਆ ਤੇ ਇਸ ਦੇ ਵਿਚਾਲੇ ਮੁੱਖ ਮੰਤਰੀ ਮਾਨ ਦੇ ਵੱਲੋਂ ਅੱਜ ਵੱਡੀ ਤੇ ਅਹਿਮ ਮੀਟਿੰਗ ਸੱਦੀ ਗਈ ਹੈ। ਤਾਂ ਉੱਥੇ ਹੜ੍ਹਾਂ ਦੇ ਕਾਰਨ ਵਿਗੜੇ ਹਾਲਾਤਾਂ ਦੇ ਵਿਚਾਲੇ ਪੰਜਾਬ ਦੀ ਸਿਆਸਤ ਜਾਣ ਪਹਿਚਾਣ ਨੂੰ ਲੈ ਕੇ ਭਖੀ ਹੈ। ਬੀਤੇ ਦਿਨੀ ਸੁਨੀਲ ਜਾਖੜ ਦੇ ਮੈਂ ਮੁੰਡੀਆਂ ਨੂੰ ਨਹੀਂ ਜਾਣਦਾ ਵਾਲੇ ਬਿਆਨ ਤੇ ਸਿਆਸੀ ਪਾਰਾ ਸੱਤਵੇਂ ਅਸਮਾਨ ਤੇ ਜਾ ਪਹੁੰਚਿਆ ਤੇ ਇਸ ਦਾ ਜਵਾਬ ਖੁਦ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਦਿੱਤਾ ਹੈ।
ਉੱਥੇ ਕੌਣ ਪਛਾਣਦਾ ਸੀਗਾ ਸਾਹਿਬ ਵੀ ਕੌਣ ਮੁੰਡੀਆਂ ਜੀ ਹੈ? ਮੈਂ ਤਾਂ ਆਪ ਇੱਥੇ ਮੁੰਡੀਆਂ ਸਾਹਿਬ ਨੂੰ ਮੇਰੀ ਮੁਲਾਕਾਤ ਨਹੀਂ ਹੋਈ, ਸ਼ਾਇਦ ਸਾਹਮਣੇ ਆ ਜਾਣ, ਮੈਂ ਵੀ ਗੁਸਤਾਖੀ ਕਰਦਾ। ਸੌਰੀ, ਮੈਂ ਦੇਖੋ ਸਾਹਿਬ, ਮੈਂ ਕਿਉਂ ਗੈਸਟ, ਮੈਂ ਤਾਂ ਆਂਦਾ ਸਿਟਿੰਗ ਔਨ the periphery, ਮੇਰੀ ਮੁਲਾਕਾਤ ਨਹੀਂ ਸਾਹਿਬ। ਮੈਂ ਤੇ ਇਸੇ ਕਰਕੇ ਆਉਣ ਤੋਂ ਪਹਿਲਾਂ ਮੈਨੂੰ ਨਹੀਂ ਸੀ ਪਤਾ ਮੁੰਡੀਆਂ ਸਾਹਿਬ ਕਾਹਦੇ ਮੰਤਰੀ ਹੈ, ਕਿਉਂ ਭੇਜੇ।
ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦੇ ਇਸ ਬਿਆਨ ਨੇ ਸੂਬੇ ਦੀ ਸਿਆਸਤ ਨੂੰ ਭਖਾ ਦਿੱਤਾ, ਜੋ ਹੜ੍ਹਾਂ ਤੋਂ ਹੁਣ ਜਾਣ ਪਛਾਣ ਤੇ ਜਾ ਪਹੁੰਚੀ ਹੈ। ਜਾਖੜ ਦੇ ਮੈਂ ਮੁੰਡੀਆਂ ਨੂੰ ਨਹੀਂ ਜਾਣਦਾ ਵਾਲੇ ਬਿਆਨ ਦੇ ਉੱਤੇ ਖੁਦ ਹਰਦੀਪ ਸਿੰਘ ਮੁੰਡੀਆਂ ਨੇ ਗੰਭੀਰ ਇਤਰਾਜ਼ ਜਤਾਇਆ ਤੇ ਤਿੱਖਾ ਪਲਟਵਾਰ ਕਰਦਿਆਂ ਘਟੀਆ ਸ਼ਬਦਾਵਲੀ ਵਰਤਣ ਦੇ ਇਲਜ਼ਾਮ ਲਗਾਏ ਤੇ ਸਵਾਲ ਚੁੱਕੇ ਕਿ ਜੇ ਇਹ ਮੰਤਰੀਆਂ ਤੋਂ ਇੰਨੀ ਨਫ਼ਰਤ ਕਰਦੇ ਨੇ ਤਾਂ ਲੋਕਾਂ ਨੂੰ ਕੀ ਪਿਆਰ ਕਰਦੇ ਹੋਣਗੇ।
ਪਰ ਜੇ ਮੈਂ ਮੰਗ ਕੀਤੀ ਹੈ ਤੇ ਇਹਨਾਂ ਨੂੰ ਬਹੁਤ ਦੁੱਖ ਲੱਗਾ, ਪਹਿਲੇ ਪ੍ਰਧਾਨ ਮੰਤਰੀ ਨੂੰ ਦੁੱਖ ਲੱਗਾ, ਉਸ ਤੋਂ ਬਾਅਦ ਸੁਨੀਲ ਜਾਖੜ ਜੀ ਨੂੰ। ਸੋ ਮੈਂ ਜਿਹੜੇ ਜਾਖੜ ਸਾਹਿਬ ਨੇ ਮੇਰੇ ਬਾਰੇ ਸ਼ਬਦ ਬੋਲੇ ਆ, ਇਸ ਤੋਂ ਮੈਨੂੰ ਸਾਫ਼ ਕਲੀਅਰ ਹੁੰਦਾ ਕਿ ਇਹਨਾਂ ਨੂੰ ਆਮ ਲੋਕਾਂ ਚੋਂ, ਆਮ ਘਰਾਂ ਚੋਂ ਆਏ ਹੋਏ ਜਿਹੜੇ ਸੇਵਾਦਾਰ ਬਣ ਕੇ ਪੰਜਾਬ ਦੀ ਸੇਵਾ ਕਰ ਰਹੇ, ਇਹਨਾਂ ਨੂੰ ਨਹੀਂ ਪਸੰਦ ਆ ਰਹੇ। ਸੋ ਆਮ ਪੰਜਾਬ ਨੂੰ ਇਹਨਾਂ ਨਾਲ ਪਿਆਰ ਨਹੀਂ ਹੈ, ਨਫ਼ਰਤ ਹੈ ਇਹਨਾਂ ਨੂੰ। ਤੇ ਸੱਜੇ ਖੱਬੇ ਆਪਣੇ ਬੀਜੇਪੀ ਦੇ ਲੀਡਰ ਸਾਹਿਬਾਨ ਜਿਹੜੇ ਇਹਨਾਂ ਦੇ ਆਕਾ ਬਣੇ ਹੋਏ ਨੇ, ਉਹੀ ਦਿਖਦੇ ਆ। ਸੁਨੀਲ ਜਾਖੜ ਜੀ ਇੱਕ ਮੇਰੇ ਬਾਰੇ ਮਜ਼ਾਕ ਕਿ ਮੈਂ ਜਾਣਦਾ ਨਹੀਂ ਕੌਣ ਹੈ, ਕਾਹਦਾ ਮੰਤਰੀ ਆ। ਸੋ ਇੱਕ ਆਮ ਘਰਾਂ ਚੋਂ ਚੁਣ ਕੇ ਆਏ ਹੋਏ ਸਾਡੇ ਹਲਕਾ ਸਾਹਨੇਵਾਲ ਦੇ ਲੋਕਾਂ ਨੇ 2.75 ਲੱਖ ਵੋਟ ਹੈ ਜਿਨ੍ਹਾਂ ਨੇ ਮੈਨੂੰ ਚੁਣਿਆ।
ਹੁਣ ਤੁਹਾਨੂੰ ਜਾਖੜ ਦਾ ਉਹ ਬਿਆਨ ਵੀ ਸੁਣਾਉਂਦੇ ਹਾਂ ਜਿਸ ਕਾਰਨ ਇਹ ਪੂਰਾ ਵਿਵਾਦ ਹੋ ਰਿਹਾ ਹੈ।
ਉੱਥੇ ਕੌਣ ਪਛਾਣਦਾ ਸੀਗਾ ਸਾਹਿਬ ਵੀ ਕੌਣ ਮੁੰਡੀਆਂ ਜੀ ਹੈ। ਮੈਂ ਤਾਂ ਆਪ ਇੱਥੇ ਮੁੰਡੀਆਂ ਸਾਹਿਬ ਨੂੰ ਮੇਰੀ ਮੁਲਾਕਾਤ ਨਹੀਂ ਹੋਈ, ਸ਼ਾਇਦ ਸਾਹਮਣੇ ਆ ਜਾਣ, ਮੈਂ ਵੀ ਗੁਸਤਾਖੀ ਕਰ ਦੂੰ। ਸੌਰੀ, ਮੈਂ ਦੇਖੋ ਸਾਹਿਬ, ਮੈਂ ਕਿਉਂ ਵੈਸੇ ਮੈਂ ਤਾਂ ਆਂਦਾ ਸਿਟਿੰਗ ਔਨ the ਪੈਰੀਫਰੀ, ਮੇਰੀ ਮੁਲਾਕਾਤ ਨਹੀਂ ਸਾਹਿਬ। ਮੈਂ ਤਾਂ ਇਸੇ ਕਰਕੇ ਆਉਣ ਤੋਂ ਪਹਿਲਾਂ ਮੈਨੂੰ ਨਹੀਂ ਸੀ ਪਤਾ ਮੁੰਡੀਆਂ ਸਾਹਿਬ ਕਾਹਦੇ ਮੰਤਰੀ ਹੈ, ਕਿਉਂ ਭੇਜੇ ਹੈ। ਸੌਰੀ, ਮੇਰੇ ਚ ਕੋਈ ਘਮੰਡ ਨਹੀਂ ਸਾਹਿਬ। ਮੈਂ ਤਾਂ ਬੜਾ ਇੱਕ ਨਿਮਾਣਾ ਜਿਹਾ ਆਦਮੀ ਆ ਆਪਦੀ ਸਭ ਕੋਈ ਇਸਕੇ ਮਾਂ ਬੋਲੀ ਕਿੱਥੇ ਆ ਗਈ ਸਾਹਿਬ ਕਾ ਆਪਕੋ ਸਮਝ ਨਹੀਂ ਆਤੀ ਕਿਆ ਹੋ ਰਿਹਾ ਐਸੇ ਹੈ। ਫਿਰ ਮੈਂ ਜਿਹੜੀ ਗੱਲ ਕਹੀ ਹੈ ਨਾ, ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਕੰਟਰੋਵਰਸੀ ਕ੍ਰੀਏਟ ਕਰਨ ਦੀ ਆਦਤ ਹੈ ਸਾਹਿਬ। ਹੁਣ ਕਿਸੇ ਨੇ ਆਹ ਗੱਲ ਨਹੀਂ ਕਹਿਣੀ ਵੀ ਆਹ ਦੱਸੋ 50,000 ਕਾਹਦੇ ਮੰਗੀ ਜਾਂਦੇ ਹੋ। ਹੁਣ ਆਹ ਹੋ ਜੂਗਾ ਜੀ, ਸਾਡੀ ਤਾਂ ਬੇਇੱਜ਼ਤੀ ਕਰਤੀ, ਤੇ ਬੇਇੱਜ਼ਤੀ ਕਰਾਉਣ ਵਾਲੇ ਲੱਛਣ ਕਰੋਗੇ ਤੁਸੀਂ, ਜਾ ਕੇ ਪ੍ਰਪੋਜ਼ਲ ਲੈ ਕੇ ਜਾਓ ਸਾਹਿਬ।
ਦਰਅਸਲ ਇਹ ਪੂਰਾ ਮਾਮਲਾ ਉਸ ਸਮੇਂ ਸ਼ੁਰੂ ਹੋਇਆ ਜਦੋਂ ਪ੍ਰਧਾਨ ਮੰਤਰੀ ਮੋਦੀ ਬੀਤੇ ਦਿਨੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਦੇ ਉੱਤੇ ਆਏ ਅਤੇ ਸੂਬੇ ਦੇ ਲਈ 1600 ਕਰੋੜ ਰੁਪਏ ਐਲਾਨੇ। ਪ੍ਰਧਾਨ ਮੰਤਰੀ ਦੇ ਨਾਲ ਮੀਟਿੰਗ ਦੇ ਵਿੱਚ ਸ਼ਾਮਿਲ ਹੋਏ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਮੁਤਾਬਿਕ ਉਹਨਾਂ ਨੇ ਇਸ ਪੈਕੇਜ ਨੂੰ ਲੈ ਕੇ ਸਵਾਲ ਚੁੱਕੇ ਤਾਂ ਪੀਐਮ ਨੇ ਕਿਹਾ ਕਿ ਤੁਹਾਨੂੰ ਹਿੰਦੀ ਸਮਝ ਨਹੀਂ ਆਉਂਦੀ। ਇਸੇ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਬੀਜੇਪੀ ਤੇ ਮਾਂ ਬੋਲੀ ਦਾ ਅਪਮਾਨ ਕਰਨ ਦੇ ਇਲਜ਼ਾਮ ਲਗਾਏ ਸਨ, ਜਿਸ ਨੂੰ ਲੈ ਕੇ ਬੀਤੇ ਦਿਨੀ ਸੁਨੀਲ ਜਾਖੜ ਦੇ ਵੱਲੋਂ ਮੁੰਡੀਆਂ ਬਾਰੇ ਦਿੱਤੇ ਬਿਆਨ ਤੇ ਸਿਆਸੀ ਪਾਰਾ ਸੱਤਵੇਂ ਅਸਮਾਨ ਤੇ ਪਹੁੰਚਿਆ ਹੋਇਆ ਹੈ। ਚੰਡੀਗੜ੍ਹ ਤੋਂ ਨਪਿੰਦਰ ਬਰਾੜ, News18 Punjab.
ਉਧਰ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਮੌਤਾਂ ਦਾ ਅੰਕੜਾ ਪਹਿਲਾਂ ਦੇ ਮੁਕਾਬਲੇ ਹੋਰ ਵੱਧ ਗਿਆ। ਮ੍ਰਿਤਕਾਂ ਦੀ ਗਿਣਤੀ ਹੁਣ 55 ਹੋ ਗਈ ਹੈ। 2214 ਪਿੰਡ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ। ਹੜ੍ਹਾਂ ਦੀ ਮਾਰ ਹੇਠ ਅਜੇ ਵੀ 3,88,508 ਲੋਕ ਆਏ ਨੇ। ਹੜ੍ਹਾਂ ਦੀ ਲਪੇਟ ਦੇ ਵਿੱਚ ਆਏ 3 ਲੋਕ ਅਜੇ ਵੀ ਲਾਪਤਾ ਨੇ। 23,337 ਲੋਕਾਂ ਨੂੰ ਹੁਣ ਤੱਕ ਰੈਸਕਿਊ ਕੀਤਾ ਜਾ ਚੁੱਕਾ ਹੈ। ਹੜ੍ਹਾਂ ਦੇ ਕਾਰਨ ਕਿੰਨੇ ਵੱਡੇ ਪੱਧਰ ਤੇ ਜੋ ਕਿ ਨੁਕਸਾਨ ਹੋਏ, ਅੰਕੜੇ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੇ ਨੇ, ਕਿਉਂਕਿ ਸਰਕਾਰ ਦੇ ਵੱਲੋਂ ਹਰ ਰੋਜ਼ ਫਲੱਡ ਬੁਲੇਟਿਨ ਜਾਰੀ ਕੀਤਾ ਜਾਂਦਾ, ਤਾਜ਼ਾ ਅੰਕੜੇ ਉਸ ਦੇ ਜ਼ਰੀਏ ਸਾਂਝੇ ਕੀਤੇ ਜਾਂਦੇ ਤੇ ਉਸ ਦੇ ਮੁਤਾਬਿਕ ਮੌਤਾਂ ਦੀ ਗਿਣਤੀ ਦੇ ਵਿੱਚ ਹੋਰ ਵੀ ਵਾਧਾ ਹੋ ਗਿਆ ਹੈ। ਮ੍ਰਿਤਕਾਂ ਦੀ ਗਿਣਤੀ 55 ਤੇ ਪਹੁੰਚ ਗਈ ਹੈ ਤੇ 2214 ਪਿੰਡ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ। ਹੜ੍ਹਾਂ ਦੀ ਮਾਰ ਦੇ ਹੇਠ ਅਜੇ ਵੀ 3,88,508 ਲੋਕ ਆਏ ਨੇ। ਹੜ੍ਹਾਂ ਦੀ ਲਪੇਟ ਦੇ ਵਿੱਚ ਆਏ 3 ਲੋਕ ਅਜੇ ਵੀ ਲਾਪਤਾ ਨੇ, ਜਿਨ੍ਹਾਂ ਦਾ ਅਜੇ ਤੱਕ ਕੋਈ ਵੀ ਥਹੁ ਪਤਾ ਨਹੀਂ ਲੱਗਿਆ ਤੇ 23,337 ਲੋਕਾਂ ਨੂੰ ਰੈਸਕਿਊ ਕੀਤਾ ਗਿਆ। 111 ਰਾਹਤ ਕੈਂਪ ਜੋ ਕਿ ਵੱਖ-ਵੱਖ ਜਗ੍ਹਾਵਾਂ ਤੇ ਲਗਾਏ ਗਏ ਨੇ। ਰਾਹਤ ਕੈਂਪਾਂ ਦੇ ਵਿੱਚ 4585 ਲੋਕ ਰੱਖੇ ਗਏ ਨੇ, ਜਿਨ੍ਹਾਂ ਨੂੰ ਕਿ ਵੱਖ-ਵੱਖ ਇਲਾਕਿਆਂ ਤੋਂ ਰੈਸਕਿਊ ਕੀਤਾ ਗਿਆ। 55 ਮੌਤਾਂ ਹੁਣ ਤੱਕ ਇਹਨਾਂ ਹੜ੍ਹਾਂ ਦੇ ਕਾਰਨ ਹੋ ਚੁੱਕੀਆਂ ਨੇ ਪੰਜਾਬ ਭਰ ਦੇ ਵਿੱਚ, ਕਿਉਂਕਿ ਹੜ੍ਹਾਂ ਦੇ ਕਾਰਨ ਵੱਡੇ ਪੱਧਰ ਤੇ ਤਬਾਹੀ ਹੋਈ ਹੈ ਤੇ 2214 ਪਿੰਡ ਪ੍ਰਭਾਵਿਤ ਹੋਏ ਨੇ। ਅੰਕੜਾ ਆਪਣੇ ਆਪ ਵਿੱਚ ਬਹੁਤ ਵੱਡਾ ਹੈ ਕਿ 2214 ਪਿੰਡ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਹੋਏ ਨੇ ਤੇ ਇਹਨਾਂ ਪਿੰਡਾਂ ਦੇ ਵਿੱਚੋਂ 23,337 ਲੋਕਾਂ ਨੂੰ ਰੈਸਕਿਊ ਕੀਤਾ ਗਿਆ, ਜਿਨ੍ਹਾਂ ਨੂੰ ਕਿ 111 ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਰਾਹਤ ਕੈਂਪ ਲਗਾਏ ਗਏ ਨੇ। ਉਹਨਾਂ ਰਾਹਤ ਕੈਂਪਾਂ ਦੇ ਵਿੱਚ ਇਹਨਾਂ ਲੋਕਾਂ ਨੂੰ ਰੱਖਿਆ ਗਿਆ।
ਤਾਂ ਹੜ੍ਹਾਂ ਦੇ ਕਾਰਨ ਹਰ ਪਾਸੇ ਵੱਡੇ ਪੱਧਰ ਤੇ ਬਰਬਾਦੀ ਹੋਈ ਹੈ, ਤਬਾਹੀ ਹੋਈ ਹੈ। ਗੱਲ ਅੰਮ੍ਰਿਤਸਰ ਦੀ ਕਰੀਏ ਤਾਂ ਇੱਥੇ ਕਿਸਾਨਾਂ ਦੀ ਹਜ਼ਾਰਾਂ ਏਕੜ ਫਸਲ ਬਰਬਾਦ ਹੋ ਚੁੱਕੀ ਹੈ। ਇਸ ਦੇ ਵਿਚਾਲੇ News18 ਦੇ ਵੱਲੋਂ ਇੱਕ ਕਿਸਾਨ ਦੇ ਨਾਲ ਗੱਲਬਾਤ ਕੀਤੀ ਗਈ, ਜਿਸ ਦੀ ਜ਼ਮੀਨ ਭਾਰਤ ਪਾਕਿਸਤਾਨ ਸਰਹੱਦ ਤੇ ਲੱਗੀ ਕੰਡਿਆਲੀ ਧਾਰ ਦੇ ਪਾਰ ਹੈ।
ਇਹ ਆਪਣਾ
ਪੀੜਤ ਕਿਸਾਨ ਨੇ ਦੱਸਿਆ ਕਿ ਉਸ ਦੀ 18 ਏਕੜ ਜ਼ਮੀਨ ਸਰਹੱਦ ਤੋਂ ਪਾਰ ਹੈ, ਜੋ ਕਿ ਹੜ੍ਹਾਂ ਦੇ ਕਾਰਨ ਪੂਰੀ ਤਰ੍ਹਾਂ ਦੇ ਨਾਲ ਬਰਬਾਦ ਹੋ ਚੁੱਕੀ ਹੈ।
ਅਜਨਾਲਾ ਇਲਾਕੇ ਵਿੱਚ ਆਏ ਹੜ੍ਹਾਂ ਨੇ ਕਿਸਾਨਾਂ ਦੇ ਖੇਤਾਂ ਦੀ ਬਿਲਕੁਲ ਰੂਪਰੇਖਾ ਬਦਲ ਕੇ ਰੱਖ ਦਿੱਤੀ ਹੈ। ਤਾਂ ਇਸ ਵੇਲੇ ਮੈਂ ਇੱਕ ਝੋਨੇ ਦੇ ਖੇਤ ਦੇ ਵਿੱਚ ਹਾਂ, ਪਰ ਤੁਹਾਨੂੰ ਖੇਤ ਦੀ ਬਜਾਏ ਰੇਗਿਸਤਾਨ ਦਾ ਭੁਲੇਖਾ ਪਏਗਾ। ਤਾਂ ਇਹ ਤੁਸੀਂ ਦੇਖੋ ਕਿ ਜਿਸ ਰੇਤਾ ਦਾ ਲਗਾਤਾਰ ਜ਼ਿਕਰ ਹੋ ਰਿਹਾ ਹੈ, ਪੰਜਾਬ ਦੇ ਮੁੱਖ ਮੰਤਰੀ ਵੱਲੋਂ ਵੀ ਜ਼ਿਕਰ ਕੀਤਾ ਗਿਆ, ਤਾਂ ਇਹ ਤੁਸੀਂ ਦੇਖੋ ਕਿ ਜਿਹੜੀ ਰੇਤ ਹੈ ਉਹ ਇਸ ਵੇਲੇ ਨਾਲ ਦੀ ਨਾਲ ਤੁਸੀਂ ਝੋਨੇ ਦੇ ਜਿਹੜੇ ਸਿੱਟੇ ਵੀ ਦੇਖ ਸਕਦੇ ਹੋ। ਤਾਂ ਇਹ ਹਾਲਾਤ ਨੇ ਇਸ ਵੇਲੇ ਦੇ। ਸਾਡੇ ਨਾਲ ਕਿਸਾਨ ਆਗੂ ਪਲਵਿੰਦਰ ਮਾਲ ਵੀ ਨੇ, ਹੋਰ ਕਿਸਾਨ ਵੀ ਨੇ। ਮਾਲ ਸਾਹਿਬ, ਇਸ ਜਗ੍ਹਾ ਤੇ ਆ ਕੇ ਗੱਲਬਾਤ ਕਰਨ ਦਾ ਸਾਡਾ ਮਕਸਦ ਇਹ ਹੈ ਕਿ ਜਿਹੜਾ ਸਰਕਾਰ ਗੱਲ ਕਰ ਰਹੀ ਹੈ ਕਿ ਜਿਹੜੇ ਕਿਸਾਨ ਦੇ ਖੇਤ ਦੇ ਵਿੱਚ ਰੇਤਾ ਜਾਂ ਮਿੱਟੀ ਹੈ ਉਹ ਆਪ ਵੇਚ ਸਕਦਾ, ਇਹ ਕਿੰਨਾ ਕੁ ਸੌਖਾ ਜਾਂ ਕਿੰਨਾ ਕੁ ਮੁਸ਼ਕਲ ਹੈ?
ਪਹਿਲੀ ਗੱਲ ਰਜੀਵ ਜੀ, ਇਹ ਨਾ ਤੇ ਮਿੱਟੀ ਤੇ ਨਾ ਇਹ ਰੇਤਾ, ਇਹਦੇ ਵਿੱਚ ਭਲ ਜੰਮੀ ਆ, ਇਹ ਕਿਸੇ ਬੰਨੇ ਵੀ ਨਹੀਂ ਲੱਗਣੀ, ਨਾ ਇਹ ਰੇਤਾ ਦੇ ਕੰਮ ਆ ਸਕਦੀ, ਨਾ ਇਹ ਮਿੱਟੀ ਦੇ ਕੰਮ ਆ ਸਕਦੀ। ਤੇ ਆਹ ਜਿਹੜਾ ਝੋਨੇ ਦਾ ਖੇਤ ਸੀ, ਕਿਸਾਨ ਇਹ ਤੋਂ ਕਰੂਗਾ ਕੀ, ਇਹਨੂੰ ਇਕੱਠੀ ਕਿੱਥੇ ਕਰੂਗਾ? ਡੀਜ਼ਲ ਫੂਕ ਕੇ ਇਹਨੂੰ ਇਕੱਠੀ ਜੇ ਤੇ ਵਿਕਦੀ ਹੋਵੇ ਤੇ ਕਿਸਾਨ ਇਹਨੂੰ ਵੇਚਦੇ, ਵਧੀਆ ਗੱਲ, ਪਰ ਇਹ ਵਿਕਣੀ ਨਹੀਂ। ਇਹ ਤੇ ਸਰਕਾਰ ਨੂੰ ਉਪਰਾਲਾ ਚਾਹੀਦਾ ਵੀ ਇਹਦੇ ਵਾਸਤੇ ਵੀ ਮੁਆਵਜ਼ਾ ਸ਼ੁਰੂ ਕਰਨਾ, ਵੀ ਇਹਨੂੰ ਇਕੱਠੀ ਕਰਨ ਦਾ ਹੀ ਬੜਾ ਜ਼ਿਆਦਾ ਡੀਜ਼ਲਾਂ ਦਾ ਖਰਚਾ ਆ ਜਾਣਾ ਕਿਸਾਨ।
ਬਿਲਕੁਲ, ਕਿਸਾਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਜਿਹੜੇ ਇਹਨਾਂ ਖੇਤਾਂ ਦੇ ਮਾਲਕ ਨੇ। ਭਾਈ ਸਾਹਿਬ, ਇਹ ਕਹਿਣਾ ਬੜਾ ਸੌਖਾ ਕਿ ਜਿਹੜੇ ਕਿਸਾਨ ਦੇ ਖੇਤ ਦੇ ਵਿੱਚ ਰੇਤਾ ਆ ਗਈ ਉਹ ਵੇਚ ਕੇ ਭਰਪਾਈ ਕਰੇ, ਇਹ ਪੋਸੀਬਲ ਹੈ? ਲੱਗਦਾ ਕਿ ਜਿਹੜਾ ਖਰਚਾ ਤੁਹਾਡਾ ਹੁਣ ਤੱਕ ਹੋਇਆ ਉਹ ਪੂਰਾ ਹੋ ਸਕਦਾ ਰੇਤਾ ਵੇਚ ਕੇ?
ਮੈਂ ਤੇ ਤੁਹਾਡੇ ਮੀਡੀਆ ਰਾਹੀਂ ਇੰਨਾ ਹੀ ਕਹਿ ਸਕਦਾ ਵੀ ਕਾਗਜ਼ਾਂ ਰਾਹੀਂ ਤੇ ਜੋ ਮਰਜ਼ੀ ਕਰੀ ਜਾਓ, ਪ੍ਰੈਕਟੀਕਲ ਤੇ ਨਹੀਂ ਹੋ ਸਕਦਾ।
ਤਾਂ ਹੁਸ਼ਿਆਰਪੁਰ ਦੇ ਪਿੰਡ ਮੌਜਪੁਰ ਦੇ ਵਿੱਚ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ। ਇੱਥੇ ਬਿਆਸ ਦਰਿਆ ਦੀ ਚਪੇਟ ਦੇ ਵਿੱਚ ਆਉਣ ਦੇ ਕਾਰਨ ਹਜ਼ਾਰਾਂ ਏਕੜ ਫਸਲ ਬਰਬਾਦ ਹੋ ਗਈ ਹੈ। ਜੋ ਕਿ ਜ਼ਮੀਨ ਬਚੀ ਸੀ ਉਹ 4 ਤੋਂ 5 ਫੁੱਟ ਰੇਤੇ ਹੇਠਾਂ ਆ ਗਈ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇੱਥੇ ਕੋਈ ਵੀ ਸਮਾਜ ਸੇਵੀ ਸੰਸਥਾ ਜਾਂ ਸਰਕਾਰ ਮਦਦ ਲਈ ਨਹੀਂ ਪਹੁੰਚੀ। ਪਿੰਡ ਵਾਸੀਆਂ ਨੇ ਸਰਕਾਰ ਦੇ ਕੋਲੋਂ ਮਦਦ ਦੀ ਗੁਹਾਰ ਲਗਾਈ ਹੈ।
ਬਿਆਸ ਦਾ ਪਾਣੀ ਉਤਰਨਾ ਸ਼ੁਰੂ ਹੋ ਗਿਆ। ਦੱਸ ਦਈਏ ਕਿ ਪੰਜਾਬ ਪਿਛਲੇ ਕਈ ਦਿਨਾਂ ਤੋਂ ਹੜ੍ਹ ਨਾਲ ਲੜ ਰਿਹਾ ਸੀ, ਪਰ ਦੱਸ ਦਿੰਨੇ ਕਿ ਹੜ੍ਹ ਤਾਂ ਮੁੱਕ ਗਏ ਨੇ, ਪਰ ਹੜ੍ਹ ਆਪਣੇ ਪਿੱਛੇ ਛੱਡ ਜਾਂਦੇ ਨੇ ਤਬਾਹੀ। ਸਭ ਤੋਂ ਪਹਿਲਾਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਜ਼ਰੂਰ ਦਿਖਾਣ ਬਿਆਸ ਦਰਿਆ ਦੇ। ਅਸੀਂ ਉਸ ਕਿਨਾਰੇ ਤੇ ਖੜੇ ਹਾਂ ਜਿੱਥੇ ਦੋ ਜ਼ਿਲ੍ਹੇ ਆਪਸ 'ਚ ਮਿਲਦੇ ਆ। ਦੱਸ ਦਿੰਦੇ ਕਿ ਸਾਹਮਣੇ ਤੁਸੀਂ ਦੇਖ ਰਹੇ ਹੋ ਹੁਸ਼ਿਆਰਪੁਰ ਜ਼ਿਲ੍ਹਾ ਹੈ, ਉਸ ਦੇ ਨਾਲ ਹੀ ਇਹ ਗੁਰਦਾਸਪੁਰ ਜ਼ਿਲ੍ਹਾ ਹੈ। ਜਦ ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਕਿਨਾਰੇ ਕਿਨਾਰੇ ਦਰਿਆ ਜੋ ਪਿੰਡ ਵਸਦੇ ਨੇ ਉੱਥੇ ਕਵਰੇਜ ਲਈ ਪਹੁੰਚੇ ਤੇ ਸਾਨੂੰ ਪਤਾ ਲੱਗਾ ਕਿ ਇਸ ਇਲਾਕੇ ਦੇ ਵਿੱਚ ਜੋ ਬਾਰਡਰ ਹੈ ਗੁਰਦਾਸਪੁਰ ਦਾ, ਇੱਥੇ ਬੜੀ ਹੀ ਵੱਡੀ ਤਬਾਹੀ ਆਈ। ਤੁਸੀਂ ਦੇਖ ਸਕਦੇ ਹੋ ਕਿ ਇਹ ਸਾਰੇ ਲੋਕ ਜਿਹੜੇ ਨੇ ਇਹ ਪਿੰਡ ਮੌਜਪੁਰ ਦੇ ਨੇ, ਵਿਧਾਨ ਸਭਾ ਕਾਦੀਆਂ ਦਾ ਪਿੰਡ ਹੈ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਇਹਨਾਂ ਦਾ ਕਹਿਣਾ ਹੈ ਕਿ ਨਾ ਤਾਂ ਕੋਈ ਮੀਡੀਆ ਟੀਮ ਇੱਥੇ ਪਹੁੰਚੀ, ਨਾ ਹੀ ਕੋਈ ਅਧਿਕਾਰੀ। ਆਪਣੀ ਸਮੱਸਿਆਵਾਂ ਦੱਸਣ ਤਾਂ ਕਿਹਨੂੰ ਦੱਸਣ, ਕਿਉਂਕਿ ਹੁਣ ਜੋ ਅਸਲੀ ਵੱਡਾ ਚੈਲੰਜ ਹੈ ਇਹ ਬਰਸਾਤ ਤੋਂ ਬਾਅਦ ਸ਼ੁਰੂ ਹੋਇਆ, ਜੋ ਹੜ੍ਹਾਂ ਤੋਂ ਬਾਅਦ ਸ਼ੁਰੂ ਹੋਇਆ। ਜ਼ਮੀਨਾਂ ਜੋ ਬਚੀਆਂ ਨੇ ਉਹਨਾਂ 'ਚ ਰੇਤਾ ਜੰਮ ਚੁੱਕੀ ਹੈ, ਪੂਰੀ ਤਰ੍ਹਾਂ ਭਰ ਚੁੱਕੀ ਹੈ। ਸਾਡੇ ਨਾਲ ਸਰਪੰਚ ਸਾਹਿਬ ਮੌਜੂਦ ਹੈ। ਸਰਪੰਚ ਸਾਹਿਬ, ਕਿਸ ਤਰ੍ਹਾਂ ਦੇ ਹਾਲਾਤ ਹੈ ਤੁਹਾਡੇ ਪਿੰਡ ਦੇ ਹੁਣ?
ਸਾਡੇ ਬਹੁਤ ਮਾੜੇ ਹਾਲਾਤ ਨੇ ਜੀ ਸਾਡੇ ਏਰੀਏ ਦੇ ਜੀ। 300-350 ਏਕੜ ਤੇ ਜ਼ਮੀਨ ਸਾਡੀ ਰੁੜ ਗਈ ਹੈ।
ਅੱਛਾ, ਕੁਝ ਪਤਾ ਨਹੀਂ ਕਿੱਥੇ ਜ਼ਮੀਨ ਹੈਗੀ ਹੈ।
ਕਿੱਥੇ ਹਾਂ, ਪਤਾ ਹੀ ਨਹੀਂ ਉਹਦਾ ਜੀ, ਕੁਛ ਰੇਤਾ ਚੜ ਗਈ ਹੈ ਜੀ।
ਜਿਸ ਤਰ੍ਹਾਂ ਹੁਣ ਪੰਜਾਬ ਸਰਕਾਰ ਨੇ ਇੱਕ ਪਾਲਿਸੀ ਲਿਆਂਦੀ ਹੈ ਕਿ ਜਿਸ ਦਾ ਖੇਤ ਉਸ ਦੀ ਰੇਤ, ਹੁਣ ਇਹ ਆਪਾਂ ਗੱਲ ਕਰਾਂਗੇ 4-4 ਫੁੱਟ ਰੇਤ ਚੜ ਗਈ ਹੈ, ਕੀ ਲੱਗਦਾ ਕਿ ਇਹ ਕਿਸਾਨ ਲਈ ਫਾਇਦੇਮੰਦ ਹੈਗਾ ਇਹ ਸਕੀਮ?
ਹਾਂਜੀ, ਇਹ ਬਿਲਕੁਲ ਸੰਭਵ ਨਹੀਂ। ਇਹ ਤੇ ਦੇਣ ਡਏ ਨੇ ਨਵੰਬਰ ਤੱਕ ਟਾਈਮ, ਨਵੰਬਰ ਤੱਕ ਤੇ ਇੱਥੇ ਰਸਤੇ ਨਹੀਂ ਬਣਨੇ। ਇਹ ਰਸਤੇ ਜਿਹੜੇ ਨੇ ਸਾਰੇ ਟੁੱਟੇ ਨੇ, ਸੁੱਕੇ, ਜਿੰਨਾ ਚਿਰ ਰਸਤਾ ਨਹੀਂ ਸੁੱਕਦਾ ਰੇਤਾ ਕਾਹਦੇ ਤੇ ਜਾਏਗੀ, ਇਹ ਮਿੱਟੀ ਕਾਹਤੇ ਜਾਊਗੀ?
ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਹੋਈ ਤਬਾਹੀ ਦੇ ਕਾਰਨ ਕਈ ਲੋਕ ਬੇਘਰ ਹੋ ਗਏ। ਇਸ ਦੇ ਵਿਚਾਲੇ ਬੇਵਸੀ ਦੀ ਇੱਕ ਤਸਵੀਰ ਟਾਂਡਾ ਦੇ ਪਿੰਡ ਮੌਜਪੁਰ ਤੋਂ ਸਾਹਮਣੇ ਆਈ ਹੈ, ਜਿੱਥੇ ਲੋਕ ਪਿਛਲੇ 25 ਦਿਨਾਂ ਤੋਂ ਸ਼ਮਸ਼ਾਨ ਘਾਟ ਦੇ ਵਿੱਚ ਰਹਿਣ ਨੂੰ ਮਜਬੂਰ ਨੇ। ਇਹਨਾਂ ਲੋਕਾਂ ਦੇ ਘਰ ਹੜ੍ਹ ਦੇ ਕਾਰਨ ਤਬਾਹ ਹੋ ਗਏ ਤੇ ਕਈ ਘਰ ਪਾਣੀ ਦੀ ਭੇਟ ਚੜ੍ਹ ਗਏ। ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਸਾਡੇ ਤੱਕ ਕੋਈ ਵੀ ਮਦਦ ਨਹੀਂ ਪਹੁੰਚਾਈ ਗਈ।
ਜੀ ਸਾਨੂੰ ਸਾਰਾ 20-25 ਦਿਨ ਹੋ ਗਏ ਨੇ ਇੱਥੇ ਰਹਿੰਦਿਆਂ ਨੂੰ। ਬਹੁਤ ਮੰਦੀ ਹਾਲਤ, ਇੱਥੇ ਪਾਣੀ ਅੰਦਰਾਂ ਤੇ ਵੜਿਆ। ਅਸੀਂ ਛੋਟੇ ਛੋਟੇ ਬੱਚੇ ਲੈ ਕੇ ਤੇ ਕਬਰਾਂ 'ਚ ਬੈਠੇ ਹਾਂ। ਸਾਡੀ ਕੋਈ ਹਾਲਤ ਨਹੀਂ, ਸਾਡੀ ਬਹੁਤ ਮੰਦੀ ਹਾਲਤ ਹੈ। ਇੱਥੇ ਲੋਕੀ ਮਰੇ ਕਬਰਾਂ 'ਚ ਆਉਂਦੇ, ਅਸੀਂ ਜਿਉਂਦੇ ਆਏ ਹਾਂ। ਜਿੰਨਾ ਅਸੀਂ 20-25 ਦਿਨ ਹੋ ਗਏ ਨੇ ਇੱਥੇ ਆਣ ਕੇ ਬੱਚਿਆਂ ਦਾ ਟਾਈਮ ਪਾਸ ਕਰ ਰਹੇ ਹਾਂ। ਬਹੁਤ ਬਾਹਰ ਤੇ ਬਹੁਤ ਜ਼ਿਆਦਾ ਪਾਣੀ ਅੰਦਰ ਇੰਨੇ ਨੇ, ਸਾਡੀਆਂ ਸਭ ਕੰਧਾਂ ਭਿੱਜੀਆਂ ਨੇ ਉਤਰੇ ਹੀ ਅਸੀਂ।
ਹੁਣ ਤੁਸੀਂ 20-25 ਦਿਨ ਤੋਂ ਇੱਥੇ ਰਹਿ ਰਹੇ ਹੋ?
ਹਾਂ, ਇੱਥੇ ਨੇ ਛੋਟੇ ਛੋਟੇ ਬੱਚੇ ਲੈ ਕੇ ਅਸੀਂ ਰਾਤ ਦੇ 11 ਵਜੇ ਇੱਥੇ ਆਏ ਹਾਂ। ਰਾਤ ਪਾਣੀ ਪਿਆ ਇੱਥੇ।
ਹੁਣ ਅਸੀਂ ਦੇਖ ਰਹੇ ਹਾਂ ਕਿ ਪਸ਼ੂਆਂ ਦਾ ਚਾਰਾ ਵੀ ਇੱਥੇ, ਕਹਿੰਦੇ ਸਾਰੀ ਤੂੜੀ ਵੀ ਸੜ ਚੁੱਕੀ ਹੈ, ਸਭ ਕੁਝ।
ਹਾਂਜੀ, ਤੂੜੀ ਵੀ ਸਾਡੀ ਗਲ ਗਈ ਹੈ। ਸਾਰੇ ਅੰਦਰ ਜੋ ਸਮਾਨ ਸੀ ਅੰਦਰ ਕੰਧਾਂ ਡਿੱਗ ਪਈਆਂ, ਕਮਰੇ ਛੋਟੇ ਛੋਟੇ ਡਿੱਗ ਪਏ ਨੇ, ਉਹ ਵੀ ਸਾਡਾ ਅੰਦਰ ਸਮਾਨ ਕੋਈ ਗਲ ਗਿਆ, ਕੋਈ ਨਹੀਂ ਇੱਥੇ ਆਇਆ।
ਕੋਈ ਸਾਰ ਲੈਣ ਆਇਆ ਤੁਹਾਡੀ ਇੱਥੇ?
ਉੱਥੇ ਫਾਜ਼ਿਲਕਾ ਦੇ ਸਰਹੱਦੀ ਪਿੰਡ ਹੜ੍ਹ ਦੀ ਚਪੇਟ ਦੇ ਵਿੱਚ ਨੇ। ਲੋਕਾਂ ਦਾ ਸਭ ਕੁਝ ਤਬਾਹ ਹੋ ਗਿਆ, ਲੋਕ ਬੇਘਰ ਹੋ ਚੁੱਕੇ ਨੇ। ਤਸਵੀਰਾਂ ਨੇ ਮੰਡੀ ਲਾਧੂਕਾ ਦੀ ਅਨਾਜ ਮੰਡੀ ਦੀਆਂ, ਪਰ ਇੱਥੇ ਆਲਮ ਇਹ ਹੈ ਕਿ ਅੱਜ ਅਨਾਜ ਦੀ ਥਾਂ ਤੰਬੂ ਹੀ ਤੰਬੂ ਨਜ਼ਰ ਆ ਰਹੇ ਨੇ। ਲੋਕ ਆਪਣੇ ਘਰ ਛੱਡ ਕੇ ਖੁੱਲੇ ਅਸਮਾਨ ਦੇ ਹੇਠ ਤੰਬੂ ਲਗਾ ਕੇ ਰਹਿਣ ਨੂੰ ਮਜਬੂਰ ਨੇ ਤੇ ਹੁਣ ਇਹੀ ਲੋਕਾਂ ਦਾ ਸਹਾਰਾ ਨੇ ਤੇ ਇਹੀ ਪਸ਼ੂਆਂ ਦਾ ਸਹਾਰਾ ਨੇ। ਪਰਿਵਾਰ ਉਡੀਕ ਕਰ ਰਹੇ ਨੇ ਕਿ ਕਦੋਂ ਉਹਨਾਂ ਦੇ ਇਲਾਕੇ ਦੇ ਵਿੱਚ ਪਾਣੀ ਦਾ ਲੈਵਲ ਥੋੜਾ ਘਟੇਗਾ ਤੇ ਉਹ ਮੁੜ ਵਾਪਸ ਜਾ ਸਕਣਗੇ।
ਤਰਪਾਲ ਸਾਡੀ ਕੋਈ ਨਹੀਂ ਆ ਕੇ।
ਫਾਜ਼ਿਲਕਾ ਦੇ ਸਰਹੱਦੀ ਪਿੰਡ ਹੜ੍ਹਾਂ ਦੀ ਮਾਰ ਦੇ ਹੇਠ ਨੇ ਤੇ ਇਹਨਾਂ ਹੜ੍ਹਾਂ ਦੇ ਪੀੜਤਾਂ ਦੇ ਲਈ ਜਿਹੜਾ ਹੈ ਹੁਣ ਖੁੱਲੇ ਆਸਮਾਨ ਜਿਹੜਾ ਨੇ ਜਿਹੜੇ ਆਸਰਾ ਬਣੇ ਹਨ, ਟੈਂਟ ਲਗਾ ਕੇ ਜਿਹੜਾ ਗੁਜ਼ਾਰਾ ਕੀਤਾ ਜਾ ਰਿਹਾ ਹੈ। ਫਾਜ਼ਿਲਕਾ ਦੇ ਮੰਡੀ ਲਾਧੂਕਾ ਦੇ ਅੰਦਰ ਅਸੀਂ ਮੌਜੂਦ ਹਾਂ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅੱਜ ਸਰਹੱਦੀ ਪਿੰਡਾਂ ਦੇ ਲੋਕ, ਹੜ੍ਹ ਪੀੜਤ ਜਿਹੜੇ ਨੇ ਲੋਕ, ਉਹ ਟੈਂਟ ਦੇ ਵਿੱਚ ਬੈਠ ਕੇ ਜਿਹੜਾ ਇਹ ਗੁਜ਼ਾਰਾ ਕਰ ਰਹੇ ਨੇ। ਇਹ ਇੱਧਰ ਦੀਆਂ ਤਸਵੀਰਾਂ ਦਿਖਾ ਦਿੰਦੇ ਆ ਕਿ ਇੱਕ ਪਰਿਵਾਰ ਜਿਹੜਾ ਬੈਠਾ ਹੈ, ਪਰਿਵਾਰ ਦੇ ਜਿਹੜਾ ਬੀਬੀਆਂ ਜਿਹੜੀਆਂ ਬੈਠੀਆਂ ਨੇ, ਗੱਲਬਾਤ ਵੀ ਕਰ ਲੈਂਦੇ ਆ। ਬੀਜੀ, ਕਿੱਥੋਂ ਆਏ ਜੇ?
ਅਸੀਂ ਗਲਾਬਾ ਪੈਣੀ ਤੋਂ।
ਕਿੱਥੋਂ ਆਏ? ਹਾਂਜੀ।
ਗਲਾਬਾ ਪੈਣੀ ਤੋਂ।
ਅੱਛਾ, ਕੀ ਹਾਲਾਤ ਕੀ ਨੇ ਉੱਥੇ?
ਹਾਲਾਤ ਬਹੁਤ ਮਾੜੇ ਨੇ ਉੱਥੇ, ਹੋਰ ਕੀ ਹਾਲਾਤ ਨੇ।
ਤੇ ਫਿਰ ਦਿਨ ਕਿਵੇਂ ਇੱਥੇ ਕੱਟੇ ਜਾ ਰਹੇ ਨੇ?
ਦਿਨ ਕਿਵੇਂ ਕੱਟੇ ਨੇ ਫਿਰ, ਜਦੋਂ ਮੁਸ਼ਕਲ ਆ ਜਾਵੇ ਫਿਰ ਉਦੋਂ ਹੋਣਾ ਔਖਾ ਸੌਖਾ ਟਾਈਮ ਪਾਸ ਤੇ ਕੀ ਕਰਨਾ ਹੀ ਸੀਗਾ।
ਅੱਛਾ, ਕਿੰਨੇ ਦਿਨ ਹੋ ਗਏ ਐਸੇ ਐਸੇ ਤਰ੍ਹਾਂ ਬੈਠੇ ਨੂੰ?
ਇੱਥੇ ਬੈਠੇ ਨੂੰ ਘਟਣ ਘਟ ਹੋ ਗਈ 8-10 ਦਿਨ ਇਵੇਂ ਬਸ ਟਾਈਮ ਪਾਸ ਕਰੀ ਜਾਂਦੇ ਆ ਨਾ। ਅਗਲੇ ਕੋਈ ਪਿੱਛੇ ਬੈਠੇ ਨੇ, ਉਹ ਉੱਥੇ ਖਰਾਬ ਹੋਈ ਜਾਂਦੇ ਨੇ, ਜਿਹੜੇ ਇੱਥੇ ਵਾਲੇ ਇੱਥੇ ਹੋਈ ਜਾਂਦੇ ਆ।
ਉਧਰ ਮਾਨਸਾ ਦੇ ਪਿੰਡ ਬਰਨਾਲਾ ਦੇ ਵਿੱਚ ਬਰਸਾਤ ਦੇ ਕਾਰਨ ਇੱਕ ਗਰੀਬ ਪਰਿਵਾਰ ਦੇ ਘਰ ਦੀ ਛੱਤ ਡਿੱਗੀ, ਜਿਸ ਦੇ ਕਾਰਨ ਪਰਿਵਾਰ ਦਰ-ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਹੈ। ਛੱਤ ਡਿੱਗਣ ਦੇ ਕਾਰਨ ਘਰ ਦਾ ਸਾਰਾ ਸਮਾਨ ਖਰਾਬ ਹੋ ਗਿਆ ਹੈ। ਪੀੜਤ ਪਰਿਵਾਰ ਨੇ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ।
ਆਹ ਮੇਰੀ ਮਾਂ ਜੀ, ਇਹ ਬਿਮਾਰ ਰਹਿੰਦੀ ਹੈ ਜੀ ਤੇ ਇੱਕ ਮੈਂ ਜੀ, ਮੇਰੀ ਅੱਖ ਤੋਂ ਦੀਂਹਦਾ ਨਹੀਂ ਮੈਨੂੰ ਤੇ ਵੀ ਮੈਂ ਸਾਰਾ ਘਰ ਦਾ ਕੰਮ ਆਪ ਕਰਦਾ ਜੀ ਤੇ ਸਕੂਲ ਵੀ ਜਾਂਦਾ ਜੀ ਤੜਕੇ। ਆ ਇੱਕ ਮੇਰਾ ਭਰਾ ਜੀ, ਇਹ ਨਾਲ ਕਰਾਉਂਦਾ ਜੀ। ਇੱਕ ਮੇਰਾ ਸਾਡਾ ਘਰ ਆ ਜੀ, ਉਹ ਡਿੱਗ ਪਿਆ ਜੀ। ਜਿਸ ਕਿਸੇ ਵੀਰ ਨੂੰ ਸਾਡੀ ਮਦਦ ਕਰ ਸਕਦਾ ਉਹ ਕਰਾ।
ਜੋ ਸਾਡੀ ਵੀਡੀਓ ਦੇਖਦਾ, ਸਾਡੀ ਮਦਦ ਕਰਿਓ।
ਪਠਾਨਕੋਟ ਦੇ ਵਿੱਚ ਪਈ ਰਾਵੀ ਦੀ ਮਾਰ ਤੋਂ ਬਾਅਦ ਹੁਣ ਹੌਲੀ-ਹੌਲੀ ਨੁਕਸਾਨ ਸਾਹਮਣੇ ਆਉਣਾ ਸ਼ੁਰੂ ਹੋ ਗਿਆ। ਜੇਕਰ ਗੱਲ ਕਰੀਏ ਵਿਧਾਨ ਸਭਾ ਹਲਕਾ ਭੋਆ ਦੀ, ਤਾਂ ਇੱਥੇ ਕਰੀਬ 7 ਘਰ ਰਾਵੀ ਦੀ ਚਪੇਟ ਦੇ ਵਿੱਚ ਆ ਚੁੱਕੇ ਨੇ। ਕਈ ਘਰਾਂ ਦੇ ਵਿੱਚ ਤਰੇੜਾਂ ਤੱਕ ਆ ਚੁੱਕੀਆਂ ਨੇ, ਜੋ ਬਿਲਕੁਲ ਡਿੱਗਣ ਦੀ ਕਗਾਰ ਤੇ ਨੇ। ਪੀੜਤ ਲੋਕਾਂ ਨੇ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ।
ਗੱਲਬਾਤ ਤੁਸੀਂ ਦੇਖੇ ਕਰਦੇ ਹੋ, ਪਾਣੀ ਦੇ ਹਿਸਾਬ ਦਾ ਹੀ ਆ ਗਿਆ ਜਾਂ ਸਾਨੂੰ ਲੰਘਣ ਵੀ ਨਹੀਂ ਦਿੱਤਾ। ਬੜੀ ਮੁਸ਼ਕਲ ਅਸੀਂ ਤੁਸੀਂ ਤੱਕ ਪੁੱਜੇ ਹਾਂ ਸੜਕ ਤੱਕ। ਅੱਗੇ ਸਾਨੂੰ ਪਾਣੀ ਲੰਘਣ ਨਹੀਂ ਦਿੰਦਾ। ਇੱਕ ਦੂਸਰੇ ਨੇ ਸਾਨੂੰ ਕੀਤਾ, ਸੁਰੱਖਿਅਤ ਜਗ੍ਹਾ ਤੇ ਭਜਾਇਆ।
ਪ੍ਰੋਬਲਮ ਇਹੀ, ਪਾਣੀ ਆਇਆ ਸੀਗਾ, ਪਾਣੀ ਨੇ ਲੈ ਗਿਆ ਬਹਾ ਕੇ ਸਾਰਾ ਕੁਝ। ਹੁਣ ਤੇ ਬਚਿਆ ਕੁਛ ਨਹੀਂ, ਨਾ ਕੋਈ ਸਮਾਨ ਹੈ ਨਾ ਕੁਛ ਹੈ। ਜਿਹੜੇ ਬ੍ਰਦਰ ਨੇ ਕੱਪੜੇ ਪਾਏ ਗਲ ਉਹ ਅੱਛੋ ਹੀ ਬਚੇ ਹੈ।
ਸਰਕਾਰ ਵੱਲੋਂ ਕੋਈ ਮਦਦ ਮਿਲੀ ਹੈ?
ਕੋਈ ਮਦਦ ਨਹੀਂ, ਮਦਦ ਦਿੰਦੇ ਆ ਪਰ ਉਹ ਸਿਰਫ ਇਦਾਂ ਦਿੰਦੇ ਆ ਮਦਦ, ਵੱਡੇ ਨੇ ਦੇਤੀ। ਦੋ ਸੈੱਟ ਬਣੇ ਇੱਥੇ ਨਾ ਪੂਰੇ, ਪਰ ਇੱਕ ਨੂੰ ਦੇ ਦਿੰਦੇ ਆ। ਹੁਣ ਮੰਗ ਮੰਗ ਕੇ ਪਿੱਛੇ ਪਿੱਛੇ ਘੁੰਮ ਕੇ ਤੇ ਵਾਰਾ ਨਹੀਂ ਖਾਂਦੀ ਹੁਣ।
ਪਿਛਲੇ ਦਿਨੀ ਲਗਾਤਾਰ ਪਏ ਮੀਂਹ ਦੇ ਕਾਰਨ ਸੁਲਤਾਨਪੁਰ ਲੋਧੀ ਦੇ ਕਰੀਬ 16 ਪਿੰਡ ਟਾਪੂ ਬਣ ਚੁੱਕੇ ਸੀ, ਪਰ ਹੁਣ ਇਹਨਾਂ ਪਿੰਡਾਂ ਦੇ ਸੁਧਾਰ ਵੇਖਣ ਨੂੰ ਮਿਲ ਰਿਹਾ। ਬਾਊਪੁਰ ਅਤੇ ਸਾਂਗਰਾ ਸਮੇਤ ਕਈ ਪਿੰਡਾਂ ਦੇ ਵਿੱਚ ਪਾਣੀ ਦਾ ਪੱਧਰ ਘਟ ਚੁੱਕਿਆ ਹੈ। ਹੁਣ ਇਹਨਾਂ ਕਿਸਾਨਾਂ ਦੇ ਲਈ ਅਗਲੀ ਫਸਲ ਦੀ ਬਿਜਾਈ ਵੱਡੀ ਚੁਣੌਤੀ ਹੈ, ਕਿਉਂਕਿ ਸਾਧਨਾਂ ਦੀ ਘਾਟ ਅਤੇ ਆਰਥਿਕ ਤੌਰ ਤੇ ਮੰਦਹਾਲੀ ਦੇ ਨਾਲ ਜੂਝ ਰਹੇ ਇਸ ਇਲਾਕੇ ਦੇ ਕਿਸਾਨ ਆਪਣੀ ਜ਼ਮੀਨ ਨੂੰ ਦੁਬਾਰਾ ਆਬਾਦ ਕਰਨ ਦੇ ਵਿੱਚ ਅਸਮਰੱਥ ਹਨ। ਦੂਜੇ ਪਾਸੇ ਕਈ ਥਾਵਾਂ ਤੇ ਘਰਾਂ ਦੇ ਵਿੱਚ ਕੰਧਾਂ ਅਤੇ ਛੱਤਾਂ ਦੇ ਵਿੱਚ ਤਰੇੜਾਂ ਆ ਗਈਆਂ ਨੇ। ਬੇਸ਼ੱਕ ਅਜੇ ਪਾਣੀ ਪੂਰੀ ਤਰ੍ਹਾਂ ਦੇ ਨਾਲ ਨਹੀਂ ਘਟਿਆ, ਪਰ ਨੁਕਸਾਨ ਨਜ਼ਰ ਆਉਣਾ ਸ਼ੁਰੂ ਹੋ ਗਿਆ।
ਇਹ ਆ ਵੀ ਸਾਡੇ ਹਾਲਾਤ ਜਿਹੜੇ ਆ 11 ਤਰੀਕ ਦੇ ਖਰਾਬ ਹੋਏ ਸੀਗੇ ਤੇ ਕੱਲ ਦੇ ਕੁਝ ਸੁਧਰੇ ਆ। ਇਹ ਆ ਕਿ ਬਾਊਪੁਰ ਕਦੀਮ ਤੇ ਬਾਊਪੁਰ ਜਦੀਦ ਦਾ ਜਿਹੜਾ ਗੁਰਦੁਆਰਾ ਸਾਹਿਬ, ਉੱਥੋਂ ਤੱਕ ਰਸਤਾ ਚਾਲੂ ਹੋਇਆ। ਉਸ ਤੋਂ ਅੱਗੇ ਜਿਹੜਾ ਸਾਂਗਰਾ ਪਿੰਡ ਆ ਤੇ ਹੋਰ ਨਾਲ ਦੇ ਪਿੰਡ ਆ, ਉਹਨਾਂ ਤੱਕ ਤੇ ਅਜੇ ਵੀ ਬੋਟ ਹੀ ਚੱਲਦੀ ਹੈ। ਤੇ ਜਿਹੜਾ ਰਾਮਪੁਰ ਗੌਰੇ ਤੋਂ ਜਿਹੜੇ 5-7 ਆਪਣੇ ਘਰ ਢੱਠੇ ਆ, ਉੱਥੇ ਜਿਹੜਾ ਇੰਨਾ ਕੁ ਜ਼ਿਆਦਾ ਪਾੜ ਆ ਕਿ ਜਿਹੜਾ ਤੀਸਰਾ ਦਰਿਆ ਵਾ, ਉਹ ਇਸ ਵਕਤ ਇਸ ਏਰੀਏ ਦੇ ਸੈਂਟਰ ਵਿੱਚ ਦੀ ਵਗ ਰਿਹਾ। ਜਿਹੜਾ ਤਰਨਤਾਰਨ ਦੀ ਫਲੋ ਜਾਂਦਾ ਸੀ, ਉਹ ਬਿਲਕੁਲ ਬੰਦ ਹੋ ਚੁੱਕਾ ਹੈ।
ਹਾਲ ਤੇ ਅਜੇ ਮਾੜਾ ਹੀ ਆ, ਫਿਲਹਾਲ ਕੋਈ ਹਾਲ ਨਹੀਂ ਹੈ ਜੀ। ਮਤਲਬ ਰਾਮਪੁਰ ਗੌਰੇ 'ਚ ਪਾਣੀ ਫੁੱਲ ਚੱਲਣ ਡਿਆ ਜੇ, ਜਿੱਥੋਂ ਟੁੱਟਾ ਮਤਲਬ ਰਾਹ ਜਿਹੜਾ ਬੰਨ ਟੁੱਟਾ ਵਾ, ਇਹ ਪਾਣੀ ਚੱਲ ਰਿਹਾ ਉੱਥੇ। ਤੇ ਘਰ ਉੱਥੇ ਕੋਈ 9-10 ਤੇ ਇੱਕਦਮ ਰੁੜੀ ਗਏ ਘਰ।
ਉਹਦੇ ਅੰਮ੍ਰਿਤਸਰ ਦੇ ਪਿੰਡ ਮੰਝ ਦੇ ਵਿੱਚ ਹੜ੍ਹਾਂ ਨੇ ਕਿਸਾਨਾਂ ਦੇ ਖੇਤ ਤਬਾਹ ਕਰ ਦਿੱਤੇ ਨੇ। ਇਹਨਾਂ ਦੇ ਵਿੱਚ ਉਹ ਕਿਸਾਨ ਵੀ ਸ਼ਾਮਲ ਨੇ ਜੋ ਕਿ ਜ਼ਮੀਨ ਨੂੰ ਠੇਕੇ ਤੇ ਲੈ ਕੇ ਖੇਤੀ ਕਰਦੇ ਸਨ, ਜਿਸ ਦਾ ਕਿਸਾਨਾਂ ਨੇ ਜ਼ਮੀਨ ਮਾਲਕਾਂ ਨੂੰ ਪਹਿਲਾਂ ਹੀ ਠੇਕਾ ਦੇ ਦਿੱਤਾ ਹੈ ਤੇ ਹੁਣ ਕੁਦਰਤੀ ਆਫਤ ਦੇ ਕਾਰਨ ਉਹਨਾਂ ਦੀ ਫਸਲ ਬਰਬਾਦ ਹੋ ਗਈ ਹੈ। ਪੀੜਤ ਕਿਸਾਨਾਂ ਨੇ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ ਤਾਂ ਜੋ ਉਹਨਾਂ ਨੂੰ ਵਿੱਤੀ ਨੁਕਸਾਨ ਤੋਂ ਕੁਝ ਰਾਹਤ ਮਿਲ ਸਕੇ। ਕਿਸਾਨਾਂ ਨੇ ਕਿਹਾ ਕਿ ਸੱਕੀ ਨਾਲਿਆਂ ਨੂੰ ਖੁੱਲ੍ਹਾ ਕਰਵਾ ਕੇ ਸਫਾਈ ਕਰਵਾਈ ਜਾਵੇ।
ਪਿੰਡ ਮੰਝ, ਤਹਿਸੀਲ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ। ਇਹ ਜ਼ਮੀਨ ਜਿਹੜੀ ਆ ਲਗਭਗ 60,000 ਨੂੰ ਠੇਕੇ ਦੇ ਲਈ ਆ, 20,000 ਰੁਪਈਆ ਤੇ ਖਰਚਾ ਲੱਗ ਚੁੱਕਾ। ਸੱਕੀ ਨਾਲੇ ਖਣੋ ਖਲਾਈ ਖਣੋ ਜਿਹੜਾ ਇਹ ਪਾਣੀ ਆ, 27 ਤਰੀਕ ਦਾ ਪਾਣੀ ਚੜਿਆ ਵਾ, ਅੱਜ ਲਗਭਗ 15 ਤੋਂ 16 ਦਿਨ ਹੋ ਗਏ ਜ਼ਮੀਨ ਜਿਹੜੀ ਪਾਣੀ ਨਾਲ ਡੁੱਬੀ ਆ। ਅਗਲੇ ਬੰਨੇ BSF ਨੇ ਜਿਹੜਾ ਪੁਲ ਬੱਧਾ ਵਾ, ਪੁਲ ਦੇ ਵਿੱਚ ਬਿਲਕੁਲ ਜਾ ਕੇ ਬੂਟੀ ਫਸੀ, ਉੱਥੋਂ ਪਾਣੀ ਦੀ ਖਲਾਈ ਨਹੀਂ, ਵਿਕਾਸ ਖਣੋ ਸਾਰਾ ਇਲਾਕਾ ਡੁੱਬ ਗਿਆ। ਘੱਟ ਤੋਂ ਘੱਟ ਮੰਝ ਦਾ 1000 ਕਿੱਲਾ ਜ਼ਮੀਨ ਜਿਹੜੀ ਇਸ ਤਰ੍ਹਾਂ ਖਰਾਬ ਹੋ ਚੁੱਕੀ ਆ। ਪ੍ਰਸ਼ਾਸਨ ਜਿਹੜਾ ਵੀ ਜਾਂਦਾ ਵਾ, ਉਹ ਜਿਹੜਾ ਭਿੰਡੀ ਜਾਂਦਾ ਵਾ, ਚਾਹੇ ਰਮਦਾਸ ਸਾਈਡ ਤੇ ਜਾਂਦਾ, ਅਜੇ ਤੱਕ ਸਾਡੇ ਕੋਲ ਕੋਈ ਨਹੀਂ ਪਹੁੰਚਿਆ। ਜਿਹੜਾ ਤੁਹਾਨੂੰ ਇਹ ਝੋਨੇ ਇੱਧਰ ਨੂੰ ਸਾਰੀ ਮਾਰੋ, ਜਿਹੜੇ ਤੁਹਾਨੂੰ ਹਰੇ ਦਿਖਦੇ ਨੇ, ਇਹ ਗੱਭਾ ਝੋਨੇ ਦਾ ਬਿਲਕੁਲ ਖਰਾਬ ਹੋ ਚੁੱਕਾ ਵਾ। ਇਹ ਬਸ ਤੁਹਾਨੂੰ ਜਿਹੜਾ ਉਤਰਾ ਹਰਿਆ ਖਲੋਤਾ ਦਿਖਦਾ ਜੀ, ਸਾਰਾ ਬਿਲਕੁਲ ਖਰਾਬ ਹੋ ਚੁੱਕਾ।
ਸਾਡਾ 12 ਕਿੱਲੇ ਥਾਂ ਅਸੀਂ ਠੇਕੇ ਤੇ ਲਿਆ ਵਾ, ਉਹ ਸਾਡੀ ਬੰਬੀ ਆ, ਇਹ ਸਾਰਾ ਬਿਲਕੁਲ ਖਤਮ ਹੋ ਗਿਆ। ਇਹ 27 ਤਰੀਕ ਦਾ ਪਾਣੀ ਆਇਆ ਵਾ ਤੇ 27 ਤਰੀਕ ਦਾ ਹੀ ਡੁੱਬਾ ਝੋਨਾ ਸਾਡਾ। ਪਹਿਲਾਂ ਮਾਰਿਆ ਵਾ ਇਧਰੋਂ ਦਰਿਆ ਨੇ, ਜਦੋਂ ਡਾਫ ਮਾਰੀ ਆ ਉਦੋਂ ਜ਼ਿਆਦਾ ਪਾਣੀ ਆਇਆ ਵਾ, ਉਹ ਤੋਂ ਬਾਅਦ ਮੁੜ ਕੇ ਇਧਰੋਂ ਪਾਣੀ ਲੱਥ ਗਿਆ ਤੇ ਮਗਰੋਂ ਪਾਣੀ ਆ ਗਿਆ।
ਜੋ 27 ਤਰੀਕ ਦਾ ਡੁੱਬਾ, ਹਜੇ ਤੱਕ ਸਾਡਾ ਕੋਈ ਨਹੀਂ ਇੱਥੇ ਪੱਠਾ ਡੱਕਾ ਵੀ ਇੱਥੇ 15 ਟਰਾਲੀਆਂ ਇੱਥੇ ਉੱਚੇ ਥਾਂ ਤੂੜੀ ਲਾਈ, ਉਹ ਵੀ ਸਾਡੀ ਰੁੜ ਗਈ ਆ।
ਤੇ ਪਿੰਡ ਦਾ ਰਕਬਾ 1000 ਏਕੜ ਆ ਤੇ ਸਾਡੇ ਕੋਲ ਇੱਥੇ 12-13 ਕਿੱਲੇ ਥਾਂ ਠੇਕੇ ਤੇ ਆ। 27 ਤਰੀਕ ਦਾ ਪਾਣੀ ਆ, ਅੱਜ 11 ਤਰੀਕ ਹੋ ਚੁੱਕੀ ਹੈ। ਸਾਡੇ ਅੱਜ ਤੱਕ ਕੋਈ ਨਹੀਂ ਪਹੁੰਚਿਆ, ਨਾ ਕੋਈ ਆ। ਵੇਖੋ, ਤੂੜੀ ਵੀ ਸਾਰੀ ਸਾਡੀ ਖਰਾਬ ਖਰੂਬ ਹੋ ਗਈ, ਰੁੜ ਚੁੱਕੀ ਕੁਝ। ਠੇਕੇ ਤੇ ਪੈਲੀ ਸਾਡੇ ਕੋਲ, ਹੋਰ ਸਾਡਾ ਕੋਈ ਵੀ ਸਾਧਨ ਨਹੀਂ ਹੈ।
ਉਧਰ ਹੜ੍ਹਾਂ ਦੇ ਕਾਰਨ ਅੰਮ੍ਰਿਤਸਰ ਦਾ ਅਜਨਾਲਾ ਵੀ ਕਾਫੀ ਪ੍ਰਭਾਵਿਤ ਹੋਇਆ, ਜਿੱਥੇ ਹੁਣ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਪਾਣੀ ਤਾਂ ਨਿਕਲ ਗਿਆ ਤੇ ਹੁਣ ਇਲਾਕੇ ਦੇ ਵਿੱਚ ਬਿਮਾਰੀਆਂ ਫੈਲਣ ਤੋਂ ਰੋਕਣ ਦੇ ਲਈ ਪ੍ਰਸ਼ਾਸਨ ਨੇ ਅਜਨਾਲਾ ਦੇ ਵਾਰਡਾਂ ਦੇ ਵਿੱਚ ਫੋਗਿੰਗ ਕਰਵਾਈ।
ਇਹ ਜੋ ਕੁਦਰਤ ਦੀ ਕਰੋਪੀ, ਕੁਦਰਤ ਦਾ ਕਹਿਰ ਸਾਡੇ ਹਲਕੇ ਦੇ ਵਿੱਚ ਹੀ ਨਹੀਂ, ਸਮੁੱਚੇ ਪੰਜਾਬ ਦੇ ਵਿੱਚ ਕਹਿਰ ਵਾਪਰਿਆ ਹੜ੍ਹਾਂ ਦਾ, ਕਿ ਇਹਨਾਂ ਹੜ੍ਹਾਂ ਨੇ ਬਹੁਤ ਜ਼ਿਆਦਾ ਸਾਡਾ ਜਾਨੀ ਤੇ ਮਾਲੀ ਨੁਕਸਾਨ ਕਰ ਦਿੱਤਾ। ਮਾਨਯੋਗ ਸਾਬਕਾ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਦੇ ਸਾਨੂੰ ਸਖਤ ਨਿਰਦੇਸ਼ ਨੇ ਕਿ ਆਪਾਂ ਜਿੱਥੇ ਹਰ ਇੱਕ ਭੈਣ ਭਰਾ ਨੂੰ, ਚਾਹੇ ਉਹ ਰਾਸ਼ਨ ਦੀ ਗੱਲ ਹੋਵੇ, ਚਾਹੇ ਉਹ ਕਿਸੇ ਤਰ੍ਹਾਂ ਦੀ ਵੀ ਕੋਈ ਕਮੀ ਪੇਸ਼ੀ ਆਪਾਂ ਨਹੀਂ ਰਹਿਣ ਦੇਣੀ, ਚਾਹੇ ਉਹ ਫੋਗਿੰਗ ਦੀ ਗੱਲ ਹੈ। ਅਸੀਂ ਸਾਡੀਆਂ ਲਗਾਤਾਰ ਟੀਮਾਂ ਜਿਹੜੀਆਂ ਨੇ, ਦੋ ਟੀਮਾਂ ਅਸੀਂ ਬਣਾਈਆਂ ਨੇ। ਇੱਕ ਸਾਡੀ ਟੀਮ ਸਵੇਰੇ ਅਰਲੀ ਮਾਰਨਿੰਗ ਚੱਲਦੀ ਹੈ, ਦੂਸਰੀ ਟੀਮ ਜਦੋਂ ਹੀ ਸੂਰਜ ਜਿਹੜਾ ਛੁਪਦਾ ਹੈ ਉਦੋਂ ਸਾਡੀ ਦੂਸਰੀ ਟੀਮ ਜਿਹੜੀ ਹੈ ਫੋਗਿੰਗ ਵਾਸਤੇ ਤਿਆਰ ਬਰ ਤਿਆਰ ਰਹਿੰਦੀ ਹੈ। ਔਰ
ਹੜ੍ਹ ਪੀੜਤਾਂ ਦੀ ਮਦਦ ਦੇ ਲਈ ਸ਼੍ਰੋਮਣੀ ਕਮੇਟੀ ਅੱਗੇ ਆਈ ਹੈ। ਹੜ੍ਹ ਪੀੜਤਾਂ ਦੇ ਲਈ 20 ਕਰੋੜ ਰੁਪਏ ਰਾਖਵੇਂ ਰੱਖੇ ਗਏ ਨੇ, ਜੋ ਕਿ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਬੱਚਿਆਂ ਨੂੰ ਮੁਫਤ ਕਿਤਾਬਾਂ ਐਸਜੀਪੀਸੀ ਵੱਲੋਂ ਦਿੱਤੀਆਂ ਜਾਣਗੀਆਂ, ਕਿਸਾਨਾਂ ਨੂੰ 8 ਲੱਖ ਲੀਟਰ ਡੀਜ਼ਲ ਦਿੱਤਾ ਜਾਵੇਗਾ, ਪਿੰਡਾਂ ਦੇ ਵਿੱਚ ਮੈਡੀਕਲ ਕੈਂਪ ਲਗਾਏ ਜਾਣਗੇ, ਇਲਾਕਿਆਂ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਐਸਜੀਪੀਸੀ ਦੇ ਵੱਲੋਂ ਮਦਦ ਵੀ ਪਹੁੰਚਾਈ ਗਈ।
ਹਰ ਇੱਕ ਗੁਰਦੁਆਰੇ ਤੋਂ ਕਿੰਨਾ ਸਮਾਨ ਗਿਆ? ਮਸਾਲਾ, ਪਾਣੀ, ਹਰਾ ਚਾਰਾ, ਤਰਪਾਲਾਂ, ਚੌਕਰ, ਦਵਾਈ, ਪੈਟਰੋਲ, ਤਰਪਾਲਾਂ, ਉਹਦੇ ਨਾਲ ਮੱਛਰਦਾਨੀਆਂ, ਟਾਰਚਾਂ, ਹਰ ਇੱਕ ਗੁਰਦੁਆਰੇ ਤੋਂ ਕਿੰਨਾ ਸਮਾਨ ਗਿਆ?
ਇਸ ਗੱਲ ਦਾ ਹਰਜਿੰਦਰ ਸਿੰਘ ਧਾਮੀ ਨੇ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਦਵਾਈਆਂ, ਤਰਪਾਲਾਂ ਤੇ ਰਾਸ਼ਨ ਸਮੇਤ ਜ਼ਰੂਰੀ ਸਮਾਨ ਪਹੁੰਚਾਇਆ ਗਿਆ ਤੇ ਉੱਥੇ ਹੜ੍ਹ ਪੀੜਤਾਂ ਦੇ ਲਈ 20 ਕਰੋੜ ਰੁਪਏ ਰਾਖਵੇਂ ਰੱਖੇ ਗਏ ਨੇ।
ਮਸਾਲਾ, ਪਾਣੀ, ਹਰਾ ਚਾਰਾ, ਤਰਪਾਲ। ਕੁਝ ਜ਼ਮੀਨਾਂ ਆ ਜਿਹੜੀਆਂ ਜ਼ਮੀਨਾਂ ਦੇ ਵਿੱਚ ਕਾਸ਼ਤ ਨਹੀਂ ਹੋ ਸਕਣੀ, ਉਹਨਾਂ ਦੇ ਵਿੱਚੋਂ ਪਾਣੀ ਨਹੀਂ ਸੁੱਕਣਾ, ਝੋਨਾ ਵੀ ਮਰ ਗਿਆ ਤੇ ਕਣਕ ਵੀ ਮਰ ਜਾਣੀ ਆ। ਕੁਝ ਏਰੀਏ ਜਿਹੜੇ ਆ ਉੱਥੇ ਝੋਨਾ ਉੱਤੇ ਰੇਤਾ ਮਿੱਟੀ ਪੈ ਗਈ, ਉਹਨੂੰ ਕਿਵੇਂ ਖੁਰਚਣਾ, ਉਹਨੂੰ ਕਿਵੇਂ ਪੱਧਰੀ ਕਰਨਾ, ਇਹ ਜ਼ਿਮੀਂਦਾਰ ਲਈ ਚਿੰਤਾ ਦਾ ਵਿਸ਼ਾ ਬਣਿਆ ਹੈ। ਅਸੀਂ ਲਗਭਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਕਾਰਜਾਂ ਲਈ 20 ਕਰੋੜ ਰੁਪਈਆ ਰਾਖਵਾਂ ਰੱਖਿਆ। ਫਲੱਡ ਅਫੈਕਟਡ ਏਰੀਏ ਜਿਹੜੇ ਵੀ ਗੁਰਦੁਆਰਾ ਸਾਹਿਬਾਨ ਡੈਮੇਜ ਹੋਏ ਆ, ਉਹਨਾਂ ਨੂੰ ਤੁਰੰਤ 50-50 ਹਜ਼ਾਰ ਰੁਪਈਆ ਜਿਹੜਾ ਆ ਉਹ ਦਿੱਤਾ ਜਾਊਗਾ।
ਉਹ ਕਿਹੜੇ ਕਾਰਜਾਂ ਲਈ? ਉਹ ਕਾਰਜਾਂ ਲਈ ਕਿ ਉਹ ਤਾਂ ਅਗਾਂਹ ਤੋਂ ਸੁਰੱਖਿਅਤ ਰਹਿਣ ਤੇ ਜਿਹੜਾ ਫਲੱਡ ਦੇ ਨਾਲ ਉੱਥੇ ਨੁਕਸਾਨ ਹੋਇਆ ਉਹਦੀ ਭਰਪਾਈ ਵੀ ਹੋ ਸਕੇ। ਕਈਆਂ ਥਾਵਾਂ ਤੇ ਜੇ ਜ਼ਿਆਦਾ ਵੀ ਲੱਗਣਗੇ, ਕਿਉਂਕਿ ਸੁਲਤਾਨਪੁਰ ਲੋਧੀ ਵਾਲੇ ਪਾਸੇ ਉਹ ਮੰਡ ਏਰੀਏ ਦੇ ਵਿੱਚ ਰਹਿੰਦੇ, ਉਧਰ ਅਕਸਰ ਇਹ ਆਫਤ ਰਹਿੰਦੀ ਆ। ਉਹ ਸਾਰਿਆਂ ਨੂੰ ਫਲੱਡ ਅਫੈਕਟਡ ਏਰੀਏ ਦੇ ਗੁਰਦੁਆਰਾ ਸਾਹਿਬਾਨਾਂ ਨੂੰ 50-50 ਹਜ਼ਾਰ ਰੁਪਈਆ ਆਇਡੈਂਟੀਫਾਈ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਤਾ ਜਾਊਗਾ।